ਮੇਰੇ ਖਿਆਲ ਲਾਸਟ ਟਾਈਮ ਇੱਕ ਸਰਕਾਰੀ EMPLOYEE ਸੀਗਾ, ਉਹਦਾ 5 ਲੱਖ ਦਾ ਵੀ ਨਿਕਲਿਆ ਸੀਗਾ, ਕਿਸੇ ਦਾ 1.5 ਕਰੋੜ ਦਾ ਨਿਕਲਿਆ ਸੀਗਾ।
ਜੇ ਤੁਹਾਨੂੰ ਵਿਸਾਖੀ ਬੰਪਰ ਦੀ ਹਿਸਟਰੀ ਦੱਸਾਂ ਤੇ 2022 'ਚ ਸਾਡਾ ਸੈਕਿੰਡ ਪ੍ਰਾਈਜ਼ ਕਰੋੜ ਦਾ ਆਇਆ ਸੀ, ਰਵੀ ਬਾਲੀ ਜੀ ਹੈਬੋਵਾਲ ਦੇ, ਲੁਧਿਆਣੇ ਦੇ। ਉਸ ਤੋਂ ਬਾਅਦ 2024 'ਚ ਚੰਦਰਕਾਂਤਾ ਜੀ ਨੂੰ, ਉੜੀਸਾ ਦੇ ਨੇ, ਫਸਟ ਪ੍ਰਾਈਜ਼ ਆਇਆ ਸੀ 2.5 ਕਰੋੜ ਰੁਪਏ ਦਾ। ਸਿੱਧੀ ਸਿੱਧਾ ਕੰਮ ਹੈ, ਆਓ, ਕੋਈ ਵੀ ਟਿਕਟ ਕੱਢੋ, ਟਿਕਟ ਲੈ ਜਾਓ, ਰਿਜ਼ਲਟ ਵਾਲੇ ਦਿਨ ਜੇ ਇਨਾਮ ਜਿੱਤ ਗਏ ਤਾਂ ਸਾਡੀ ਦੁਕਾਨ ਤੇ ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ। ਅਸੀਂ ਹੈਗੇ ਹਾਂ ਲੁਧਿਆਣਾ ਦੇ ਮੇਨ ਘੰਟਾਘਰ ਚੌਂਕ, ਜਿੱਥੇ ਇੱਕ ਗਾਂਧੀ ਬ੍ਰਦਰ, ਤੁਸੀਂ ਦੇਖ ਰਹੇ ਹੋ 55 ਨੰਬਰ ਸ਼ਾਪ ਹੈਗੀ ਹੈ। ਗੌਰਮੈਂਟ ਤੋਂ ਮਨਜ਼ੂਰਸ਼ੁਦਾ ਪੰਜਾਬ ਸਟੇਟ ਦੀ ਜਿਹੜੀ ਲੋਟਰੀ ਹੈਗੀ ਹੈ, ਇੱਥੇ ਵਿਕਦੀ ਹੈਗੀ ਹੈ। ਔਰ ਇਹ ਜਿਹੜਾ ਸਟਾਲ ਔਰ ਇਹ ਸ਼ਾਪ ਜਿਹੜੀ ਹੈਗੀ ਹੈ, ਬਹੁਤ ਹੀ ਦੇਸ਼ ਭਰ ਦੇ ਵਿੱਚ ਇਹਦਾ ਜਿਹੜਾ ਇੱਕ ਨਾਮ ਹੋ ਚੁੱਕਿਆ ਹੈਗਾ। ਕੋਈ ਗਰੀਬ ਹੋਵੇ, ਅਮੀਰ ਹੋਵੇ, ਕਿਸੇ ਵੀ ਤਰੀਕੇ ਦਾ ਕੋਈ ਵਿਅਕਤੀ ਹੁੰਦਾ ਹੈਗਾ, ਚਾਹੇ ਉਹ ਸਰਕਾਰੀ ਅਧਿਕਾਰੀ ਹੈ, ਉਹ ਹਮੇਸ਼ਾ ਕਿਤੇ ਨਾ ਕਿਤੇ ਦੇਖਿਆ ਗਿਆ ਹੈਗਾ ਇੱਥੋਂ ਜੇ ਲੋਟਰੀ ਲੈ ਕੇ ਜਾਂਦਾ ਔਰ 100% ਜਿਹੜੀ ਲੋਟਰੀ, ਚਾਹੇ ਉਹਦਾ ਛੋਟਾ ਇਨਾਮ ਨਿਕਲੇ ਚਾਹੇ ਵੱਡਾ ਨਿਕਲੇ, ਨਿਕਲਦਾ ਜ਼ਰੂਰ ਹੈ। ਬੇਸਿਕਲੀ ਤੁਹਾਨੂੰ ਦੱਸ ਰਹੇ ਹਾਂ, ਲੋਕ ਇੱਥੋਂ ਕਰੋੜਪਤੀ ਬਣ ਚੁੱਕੇ ਨੇ। ਮੇਰੇ ਨਾਲ ਮੌਜੂਦ ਨੇ ਤਰਨ ਜੀ, ਜਿਹੜੇ ਇਹਨਾਂ ਦੇ ਪਹਿਲਾਂ ਪਾਪਾ ਇੱਥੇ ਸਾਰਾ ਸੰਭਾਲਦੇ ਸੀ, ਹੁਣ ਵਿੱਚ ਵਿੱਚ ਕਦੇ ਆਉਂਦੇ ਨੇ। ਸਾਰੀ ਜ਼ਿੰਮੇਵਾਰੀ ਹੁਣ ਤਰਨ ਜੀ ਦੇ ਉੱਤੇ ਹੈ। ਤਰਨ ਜੀ, ਵਿਸਾਖੀ ਬੰਪਰ ਦਾ ਜਿਹੜਾ Draw ਹੈਗਾ ਕੱਲ੍ਹ ਹੈਗਾ ਔਰ ਅੱਜ ਆਪਾਂ ਖਬਰ ਕਰ ਰਹੇ ਹਾਂ, ਲੋਕਾਂ ਨੂੰ ਪਹਿਲਾਂ ਅਵੇਅਰਨੈਸ ਦੱਸੋ ਕੀ ਹੈਗੀ ਹੈ।
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਵੀਊਅਰਸ ਨੂੰ। ਪਹਿਲੀ ਗੱਲ ਜੀ, ਕੱਲ੍ਹ ਇਹਦਾ Draw ਹੈਗਾ ਵਿਸਾਖੀ ਬੰਪਰ ਦਾ, ਜਿਹੜੀ ਕਿ 500 ਰੁਪਏ ਦੀ ਟਿਕਟ ਹੈ, ਜੋ ਕਿ 6 ਕਰੋੜ ਦੇਣ ਜਾ ਰਹੀ ਹੈ। ਬਹੁਤ ਵੱਡਾ ਇਨਾਮ ਹੈ ਇਸ ਵਾਰ। ਪਹਿਲੀ ਵਾਰ ਪੰਜਾਬ ਲੋਟਰੀ ਦੀ ਹਿਸਟਰੀ 'ਚ ਵਿਸਾਖੀ ਤੇ 500 ਰੁਪਏ ਦੇ ਵਿੱਚ 6 ਕਰੋੜ ਕੋਈ ਮਤਲਬ ਪੰਜਾਬ ਸਟੇਟ ਲੋਟਰੀ ਦੀ ਸਕੀਮ ਆਈ ਹੈ। ਇਸ ਤੋਂ ਪਹਿਲਾਂ ਮੈਂ ਪੂਰੀ ਮਤਲਬ ਜਦੋਂ ਤੱਕ ਮੈਂ ਦੇਖ ਰਿਹਾ ਕੰਮ ਨੂੰ, ਕਦੀ ਪਹਿਲਾਂ ਇਸ ਤੋਂ ਵੱਡੀ ਸਕੀਮ ਨਹੀਂ ਆਈ ਸੀ। ਹਾਂ, ਇਸ ਸਾਲ ਤਾਂ ਮਤਲਬ ਪੰਜਾਬ ਸਰਕਾਰ ਨੇ ਧਮਾਕਾ ਹੀ ਕਰਤਾ, ਪਹਿਲਾਂ 10 ਕਰੋੜ, ਹੁਣ 6 ਕਰੋੜ। ਕਹਿੰਦੇ ਆ ਕਿ ਇਸ ਵਾਰ ਦੀਵਾਲੀ ਤੇ 20 ਤੋਂ 25 ਕਰੋੜ ਦੇ ਵੀ ਅਮਾਊਂਟ ਆ ਸਕਦੀ ਫਸਟ ਪ੍ਰਾਈਜ਼ ਦੀ।
ਜਿਹੜੇ ਲੋਟਰੀਜ਼ ਜਿਹੜੀ ਹੈਗੀਆਂ ਨੇ, ਹਰ ਤਰ੍ਹਾਂ ਦੀ ਵਿਕਦੀ ਹੈਗੀ, ਮੰਥਲੀ ਲੋਟਰੀ ਵੀ ਹੈਗੀ ਹੈ, ਲੇਕਿਨ ਬੰਪਰ ਨੂੰ ਲੈ ਕੇ ਲੋਕਾਂ ਦੇ ਵਿੱਚ ਕਰੇਜ਼ ਹੁੰਦਾ ਹੈਗਾ। ਹੁਣ ਵੀ ਅਸੀਂ ਦੇਖ ਰਹੇ ਹਾਂ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਰਸ਼ ਹੈਗਾ, ਕਿਤੇ ਨਾ ਕਿਤੇ ਇੱਕ ਦਿਨ ਬਾਕੀ ਹੈਗਾ। ਔਰ ਜਿਹੜਾ ਆਪਾਂ ਗੱਲ ਕਰਦੇ ਹਾਂ, ਕੱਲ੍ਹ ਦਾ ਜਿਹੜਾ ਦਿਨ ਹੈਗਾ, Draw ਹੈਗਾ, ਸ਼ਾਮ ਤੋਂ ਪਹਿਲਾਂ ਇੱਥੇ ਭਰਮਾਰ ਲੱਗ ਜਾਣੀ ਹੈ। ਲੇਕਿਨ ਅੱਜ ਪਹਿਲੇ ਦਿਨ ਜਿਹੜਾ ਇੱਕ ਦਿਨ ਰਹਿੰਦਾ ਹੈਗਾ, ਕਰਨ ਦਾ ਮਕਸਦ ਇਹ ਹੈਗਾ ਵੀ ਜਿਹੜੇ ਲੋਕ ਰਹਿ ਗਏ ਨੇ ਵਾਂਝੇ ਖਰੀਦਣ ਤੋਂ, ਉਹ ਵੀ ਵਿਚਾਰੇ ਖਰੀਦ ਲੈਣ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੇ ਤੁਸੀਂ ਹਲੇ ਵੀ ਘਰੇ ਬਹਿ ਕੇ ਸੋਚ ਰਹੇ ਹੋ ਕਿ ਅਸੀਂ ਟਿਕਟ ਪਾਵਾਂਗੇ, ਲੈਣ ਜਾਵਾਂਗੇ ਘੰਟਾ ਘਰ ਜਾਂ ਦੁੱਗਰੀ ਵਾਲੀ ਦੁਕਾਨ 'ਤੇ, ਤਾਂ ਹਲੇ ਵੀ ਇੱਕ ਦਿਨ ਦਾ ਮੌਕਾ ਹੈਗਾ ਤੁਹਾਡੇ ਕੋਲ। ਕੱਲ੍ਹ 7, 7:30 ਵਜੇ ਤੱਕ ਸਾਡੇ ਕੋਲ ਟਿਕਟ ਅਵੇਲੇਬਲ ਰਹੇਗੀ। ਤੁਸੀਂ ਸਿੰਗਲ ਟਿਕਟ ਵੀ ਪਾਣੀ ਹੈ, ਉਹ ਵੀ ਅਵੇਲੇਬਲ ਰਹੇਗੀ। ਸਾਡੇ ਕੋਲ ਆ ਕੇ ਮਤਲਬ ਸ਼ਾਪ ਨੰਬਰ 55 GTB market, clock tower, Ludhiana, ਅਤੇ ਸਾਡੀ ਦੁੱਗਰੀ ਦੀ ਬ੍ਰਾਂਚ ਹੈ, ਉੱਥੋਂ ਵੀ ਟਿਕਟ ਖਰੀਦ ਸਕਦੇ ਹੋ। ਹਾਂ, ਕੱਲ੍ਹ ਇੰਨਾ ਕਹਿ ਸਕਦਾ ਕਿ ਇੰਨਾ ਪੂਰੀ ਵਾਈਬਸ ਆ ਕਿ ਕੱਲ੍ਹ ਢੋਲ ਸ਼ਾਮ ਨੂੰ ਇੱਥੇ ਹੀ ਵੱਜਣਾ 6 ਕਰੋੜ ਦਾ।
ਇਹ ਜਿਹੜੀ ਗੱਲ ਇਹ ਕਹਿ ਰਹੇ ਨੇ, ਇਹਦਾ ਇੱਕ ਮਕਸਦ ਹੈਗਾ, ਗੁਰੂ ਸ਼੍ਰੀ ਰਾਮਦਾਸ ਜੀ ਦੀ ਬਹੁਤ ਵੱਡੀ ਕਿਰਪਾ ਹੈਗੀ ਹੈ ਸ਼ਾਪ ਦੇ ਉੱਤੇ। ਕੋਈ ਨਾ ਕੋਈ ਇਨਾਮ ਜ਼ਰੂਰ ਨਿਕਲਦਾ ਹੈਗਾ, ਚਾਹੇ ਛੋਟਾ ਹੋਵੇ 10 ਲੱਖ ਦਾ, 5 ਲੱਖ ਦਾ, 25 ਲੱਖ ਦਾ, ਚਾਹੇ ਕਰੋੜਾਂ ਦਾ। ਬੇਸਿਕਲੀ ਅਸੀਂ ਕਰੋੜਾਂ ਦੇ ਇਨਾਮ ਇੱਥੋਂ ਨਿਕਲਦੇ ਦੇਖੇ ਨੇ। ਔਰ ਜਿਹੜਾ ਮੇਰੇ ਖਿਆਲ ਲਾਸਟ ਟਾਈਮ ਇੱਕ ਸਰਕਾਰੀ EMPLOYEE ਸੀਗਾ, ਉਹਦਾ 5 ਲੱਖ ਦਾ ਵੀ ਨਿਕਲਿਆ ਸੀਗਾ, ਕਿਸੇ ਦਾ 1.5 ਕਰੋੜ ਦਾ ਨਿਕਲਿਆ ਸੀਗਾ। ਅਤੇ ਐਤਕੀ ਤੁਹਾਨੂੰ ਕੀ ਉਮੀਦ ਲੱਗਦੀ, ਕੋਈ ਸਰਕਾਰੀ EMPLOYEE ਲੈ ਕੇ ਜਾ ਸਕਦਾ ਹੈ ਕਿ ਆਮ ਬੰਦਾ?
ਜੇ ਤੁਹਾਨੂੰ ਵਿਸਾਖੀ ਬੰਪਰ ਦੀ ਹਿਸਟਰੀ ਦੱਸਾਂ ਤੇ 2022 'ਚ ਸਾਡਾ ਸੈਕਿੰਡ ਪ੍ਰਾਈਜ਼ ਕਰੋੜ ਦਾ ਆਇਆ ਸੀ, ਰਵੀ ਬਾਲੀ ਜੀ ਹੈਬੋਵਾਲ ਦੇ, ਲੁਧਿਆਣੇ ਦੇ। ਉਸ ਤੋਂ ਬਾਅਦ 2024 'ਚ ਚੰਦਰਕਾਂਤਾ ਜੀ ਨੂੰ, ਉੜੀਸਾ ਦੇ ਨੇ, ਫਸਟ ਪ੍ਰਾਈਜ਼ ਆਇਆ ਸੀ 2.5 ਕਰੋੜ ਰੁਪਏ ਦਾ। ਹੁਣ ਐਤਕੀ 6 ਕਰੋੜ ਦਾ ਇਨਾਮ ਹੈ, ਹੈਟ੍ਰਿਕ ਵੱਜੂਗੀ ਸਾਡੇ ਕੋਲੇ। ਤੇ ਦੇਖੋ ਕਿਹੜਾ ਲੱਕੀ ਵਿਨਰ ਹੈ ਜਿਹੜਾ ਸਾਡੀ ਸ਼ਾਪ ਤੇ ਆ ਕੇ ਟਿਕਟ ਪਾ ਕੇ ਲੈ ਕੇ ਜਾਊਗਾ। ਹਾਂ, ਤੇ ਜੇ ਤੁਸੀਂ ਕਹਿ ਰਹੇ ਹੋ ਕਿ ਮਿਹਰ ਦੀ ਗੱਲ, ਮਤਲਬ ਕਿਰਪਾ ਦੀ ਗੱਲ ਹੈ, ਉਹ ਪਰਮਾਤਮਾ ਦੀ ਬਹੁਤ ਕਿਰਪਾ ਜੀ। ਸਾਡੀ ਦੁਕਾਨ ਤੇ ਬੜੇ ਲੱਕੀ ਲੱਕੀ ਵਿਨਰਸ ਆਉਂਦੇ ਆ ਸਾਡੇ ਕੋਲੇ। ਪੂਰੀ ਇਮਾਨਦਾਰੀ ਨਾਲ ਕੰਮ ਕਰੀਦਾ, ਉਹਦਾ ਵੀ ਮਤਲਬ ਇੱਕ ਪਲੱਸ ਪੁਆਇੰਟ ਮਿਲਦਾ। ਕਦੀ ਕਿਸੇ ਨਾਲ ਅੱਜ ਤੱਕ ਧੋਖਾ ਨਹੀਂ ਕੀਤਾ, ਠੱਗੀ ਠੋਰੀ ਨਹੀਂ ਕੀਤੀ, ਗਲਤ ਰਾਹ ਨਹੀਂ ਪਾਇਆ ਕਿ ਇੱਧਰ ਆ ਜਾਓ ਜੀ, ਕੋਈ ਡੇਟ ਆਫ ਬਰਥ ਲੈ ਕੇ ਆ ਜਾਓ, ਉਹ ਕੰਮ ਨਹੀਂ ਕਰਦੇ ਸੀ। ਸਿੱਧੇ ਸਿੱਧਾ ਕੰਮ ਹੈ, ਆਓ, ਕੋਈ ਵੀ ਟਿਕਟ ਕੱਢੋ, ਟਿਕਟ ਲੈ ਜਾਓ, ਰਿਜ਼ਲਟ ਵਾਲੇ ਦਿਨ ਜੇ ਇਨਾਮ ਜਿੱਤ ਗਏ ਤਾਂ ਸਾਡੀ ਦੁਕਾਨ ਤੇ ਆ ਜਾਓ, ਨਹੀਂ ਤਾਂ ਕੋਈ ਗੱਲ ਨਹੀਂ, ਬੈਟਰ ਲੱਕ ਨੈਕਸਟ ਟਾਈਮ।
ਕਹਿੰਦੇ ਜੇ ਤੁਸੀਂ ਆਪਣੇ ਆਪ ਦੇ ਉੱਤੇ ਭਰੋਸਾ ਕਰਦੇ ਹੋ, ਇੱਕ ਵਾਰੀ ਕਿਸਮਤ ਜ਼ਰੂਰ ਅਜਮਾਣੀ ਚਾਹੀਦੀ ਹੈ। ਨਿਕਲ ਗਈ ਤੁਹਾਡੀ, ਨਹੀਂ ਨਿਕਲੀ ਤਾਂ ਵੀ ਤੁਹਾਡੀ, ਕਿਉਂਕਿ ਇਹਨੂੰ ਇੱਕ ਉਹ ਨਾ ਬਣਾਇਆ ਜਾਵੇ, ਏਮ ਨਾ ਬਣਾਇਆ ਜਾਵੇ, ਕਿਉਂਕਿ ਜਿਹੜਾ ਤੁਸੀਂ ਕਮਾਈ ਕਰਦੇ ਹੋ, ਤੁਹਾਡੀ ਬਹੁਤ ਮਿਹਨਤ ਦੀ ਕਮਾਈ ਹੁੰਦੀ ਹੈ। ਕਿਸਮਤ ਅਜਮਾਈ ਜਾ ਸਕਦੀ ਹੈਗੀ। ਰੋਜ਼ ਲਾਟਰੀ ਨਾ ਖੇਡੋ, ਜਿਹੜਾ ਪਾਪਾ ਜੀ ਮੇਰੇ ਖਿਆਲ ਇਹ ਚੀਜ਼ਾਂ ਸਮਝਾਉਂਦੇ ਸੀ ਲੋਕਾਂ ਨੂੰ।
ਮੈਂ ਹੁਣ ਤੁਹਾਨੂੰ ਆਹ ਦੱਸਦਾ ਕਿ ਸਾਡੇ ਕੋਲ ਬੰਪਰ ਲੋਟਰੀਜ਼ ਤੇ ਮੰਥਲੀ ਲੋਟਰੀਜ਼ ਤੇ ਵੀਕਲੀ ਲੋਟਰੀਜ਼ ਹੁੰਦੀਆਂ, ਸਾਰੀਆਂ ਅਵੇਲੇਬਲ ਨੇ। ਪਰ ਅਸੀਂ ਇਹ ਕਹੀਦਾ ਕਿ ਜੇ ਤੁਹਾਡੀ ਜੇਬ ਅਲਾਓ ਕਰਦੀ ਹੈ, ਸਿੰਗਲ ਟਿਕਟ ਦੀ 500 ਰੁਪਏ ਦਾ ਬਜਟ ਹੈਗਾ ਤਾਂ ਤੁਸੀਂ ਟਿਕਟ ਪਾਓ, ਨਹੀਂ ਤਾਂ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਆਪਣੇ ਘਰ ਦੇ ਖਰਚੇ ਚਲਾਓ, ਉਸ ਤੋਂ ਬਾਅਦ ਇਹ ਚੀਜ਼ਾਂ ਆਉਂਦੀਆਂ ਸੈਕੰਡਰੀ ਲੈਵਲ 'ਤੇ। ਜੇ ਤੁਹਾਡਾ 500 ਦਾ ਵੀ ਬਜਟ ਨਹੀਂ ਹੈਗਾ ਤਾਂ ਸਾਡੇ ਕੋਲ 200 ਰੁਪਏ ਵਾਲੀ ਵੀ ਟਿਕਟ ਹੈਗੀ ਹੈ, ਜਿਹੜੀ ਹਰ ਮੰਥ 1.5 ਕਰੋੜ ਦਾ ਫਸਟ ਪ੍ਰਾਈਜ਼ ਕੱਢਦੀ ਹੈ। ਪੰਜਾਬ ਸਰਕਾਰ ਦੀ ਲੋਟਰੀ ਹੈ, ਬਹੁਤ ਵਧੀਆ ਲੋਟਰੀ ਹੈ, ਹਰ ਮਹੀਨੇ ਕਰੋੜਪਤੀ ਬਣਾਇਆ ਜਾਂਦਾ ਉਹਦੇ 'ਚ। 200 500 ਨਾਲ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਸੱਟੇ ਸੁੱਟੇ ਖੇਡਣ ਨਾਲੋਂ ਤਾਂ ਵਧੀਆ ਹੀ ਹੈ। 200, 400, 500 ਨਾਲ ਕਿਸੇ ਨੂੰ ਮਤਲਬ ਬਹੁਤ ਜ਼ਿਆਦਾ ਫਾਈਨੈਂਸ਼ੀਅਲੀ ਲਾਸ ਨਹੀਂ ਹੋ ਸਕਦਾ। ਹਾਂ, ਇਹ ਹੈ ਕਿ ਆਪਣੀ ਜੇਬ ਦੇ ਅਕੋਰਡਿੰਗ ਕਰੋ ਜੋ ਵੀ ਕਰੋਗੇ, ਸਾਡੀ ਲੋਟਰੀ 'ਤੇ ਡਿਪੈਂਡ ਹੋ ਕੇ ਨਾ ਰਹਿ ਜਿਓ।
ਤਰਨ ਜੀ, ਮੈਨੂੰ ਇੱਕ ਗੱਲ ਯਾਦ ਆਏਗੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਪਾਪਾ ਜੀ ਵੀ ਤੁਹਾਡੇ ਇਹੀ ਗੱਲ ਕਰਦੇ ਸੀ, ਡਿਪੈਂਡ ਨਾ ਰਹੋ। ਲੇਕਿਨ ਉਹਨਾਂ ਦੀ ਇੱਕ ਖਾਸੀਅਤ ਸੀਗੀ, ਜਦੋਂ ਸ਼ਾਪ 'ਤੇ ਆਉਂਦੇ ਸੀਗੇ, ਲੋਕਾਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਸੀ, ਚਾਹੇ ਉਹ 15 ਮਿੰਟ ਵਾਸਤੇ ਆਉਣ, ਚਾਹੇ 10 ਮਿੰਟ ਵਾਸਤੇ ਜਾਂ ਅੱਧੇ ਘੰਟੇ ਵਾਸਤੇ, ਕਹਿੰਦੇ ਸੀ ਲੋਟਰੀ ਉਹਨਾਂ ਕੋਲੋਂ ਹੀ ਲੈਣੀ ਹੈਗੀ ਹੈ। ਇਹ ਰਾਜ ਕੀ ਸੀਗਾ?
ਇਹ ਰਾਜ ਇਹ ਹੈ ਜੀ ਕਿ ਅਨੇਕਾਂ ਹੀ ਮਤਲਬ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਰੋੜਪਤੀ ਬਣਾਉਣ ਵਾਲੀ ਗਾਂਧੀ ਬ੍ਰਦਰਸ ਦੀ ਇਹ ਦੁਕਾਨ ਹੈ, ਇਹ ਰਾਜ ਹੈ ਜੀ। ਅਤੇ 40 ਸਾਲ ਤੋਂ ਕੰਮ ਕਰ ਰਹੇ, 12 ਸਾਲ ਦੀ ਉਮਰ ਤੋਂ ਡੈਡੀ ਨੇ ਕੰਮ ਸ਼ੁਰੂ ਕੀਤਾ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਕਿਸੇ ਨਾਲ ਵੀ ਠੱਗੀ ਨਹੀਂ ਕੀਤੀ। ਕਹਿੰਦੇ ਆ ਨਾ ਕਿ ਇਮਾਨਦਾਰੀ ਦਾ ਫਲ ਅੱਜ ਨਹੀਂ ਤਾਂ ਕੱਲ੍ਹ ਮਿਲ ਹੀ ਜਾਂਦਾ, ਇਹ ਇਮਾਨਦਾਰੀ ਦਾ ਫਲ ਮਿਲ ਰਿਹਾ ਜੀ। ਮਤਲਬ ਇਹ ਨਹੀਂ ਹੋਇਆ ਕਿ ਜਲਦੀ ਪੈਸੇ ਕਮਾ ਲਈਏ ਕਿਸੇ ਨਾਲ ਠੱਗੀ ਠੋਰੀ ਕਰਕੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਅੱਜ ਉਹਦਾ ਰਿਜ਼ਲਟ ਮਿਲ ਗਿਆ। ਡੈਡੀ ਨੂੰ 40 ਸਾਲ ਹੋ ਗਏ, ਉਨੀ ਤਾਂ ਮੇਰੀ ਉਮਰ ਵੀ ਨਹੀਂ ਹੈਗੀ, ਅਤੇ ਮਤਲਬ ਬਹੁਤ ਲੋਕ ਪਿਆਰ ਕਰਦੇ ਆ, ਉਹਨਾਂ ਦੇ ਕਰਕੇ ਹੀ ਅੱਜ ਅਸੀਂ ਇੰਨਾ ਸੋਹਣਾ ਕੰਮ ਸਾਂਭਿਆ ਹੋਇਆ। ਅਤੇ ਮੈਂ ਆਹੀ ਚਾਹੁੰਦਾ ਕਿ ਸਾਡੇ ਵੱਲੋਂ ਅਤੇ ਮੇਰੇ ਵੱਲੋਂ ਅਤੇ ਡੈਡੀ ਦੇ ਵੱਲੋਂ ਹੋਰ ਕਰੋੜਪਤੀ ਬਣਾਏ ਜਾਣ, ਤਾਂ ਕਿ ਇੱਦਾਂ ਹੀ ਪਰਮਾਤਮਾ ਦੀ ਮਿਹਰ ਬਣੀ।
ਟੋਲ ਫ੍ਰੀ ਨੰਬਰ ਵੀ ਤੁਸੀਂ ਮਾੜਾ ਦੱਸ ਦਿਓ।
ਟੋਲ ਫਰੀ ਨੰਬਰ ਨਹੀਂ ਹੈਗਾ, ਸਾਡੇ ਕਾਲਿੰਗ ਨੰਬਰਸ ਨੇ, ਮੈਂ ਤੁਹਾਨੂੰ ਦੱਸ ਦਿੰਦਾ ਜਿੱਥੇ ਤੁਸੀਂ ਕਾਲ ਕਰ ਸਕਦੇ ਹੋ। 9815969889, ਇਸ 'ਤੇ ਤੁਸੀਂ ਕਾਲ ਕਰ ਸਕਦੇ ਹੋ। 7009292046, ਇਸ 'ਤੇ ਤੁਸੀਂ ਕਾਲ ਕਰ ਸਕਦੇ ਹੋ। ਇਹਦੇ ਕਾਲ ਕਰਕੇ ਤੁਸੀਂ ਕੋਈ ਵੀ ਕੁਐਰੀ ਲੈ ਲਓ, ਤੁਹਾਨੂੰ ਮਿਲ ਜੇਗੀ। ਸਾਡੇ ਨੈੱਟ 'ਤੇ ਨਾ ਬਹੁਤ ਫੇਕ ਨੰਬਰ ਚੱਲ ਰਹੇ ਆ, ਉਹਦੇ 'ਤੇ ਪਲੀਜ਼ ਕੰਟੈਕਟ ਨਾ ਕਰਿਓ। ਹਾਂ, ਜੇ ਤੁਸੀਂ ਪੈਸੇ ਪਾਤੇ ਹੈ ਅਤੇ ਤੁਹਾਨੂੰ ਉਹ ਕਹਿ ਰਿਹਾ ਇਨਾਮ ਨਿਕਲ ਗਿਆ, ਤਾਂ ਸਾਡੀ ਉਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਹੈ। ਜੇ ਤੁਸੀਂ ਪੈਸੇ ਪਾਤੇ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਦੇਖੋ ਉਹਨੂੰ ਕਿਵੇਂ ਕਰਨਾ। ਸਾਡੇ ਕੋਲ ਦੁਕਾਨ 'ਤੇ ਆ ਕੇ ਰੌਲਾ ਪਾਉਣ ਦੀ ਕੋਈ ਲੋੜ ਨਹੀਂ।
ਸੋ ਅਵੇਅਰਨੈਸ ਨੂੰ ਲੈ ਕੇ ਇੱਕ ਵੀਡੀਓ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਜਿਹੜਾ ਬੰਪਰ ਇਨਾਮ ਹੁੰਦੇ ਨੇ, ਉਹਨਾਂ ਦੇ ਵਿੱਚ ਇਹਨਾਂ ਨੂੰ ਪ੍ਰਮੋਟ ਕਰਕੇ, ਇਹਨਾਂ ਦੀ ਵੀਡੀਓ ਪ੍ਰਮੋਟ ਕਰਕੇ ਫੇਕ ਨੰਬਰ ਚਲਾ ਕੇ ਵੀ ਬਹੁਤ ਜ਼ਿਆਦਾ ਫਰੋਡਸਟ ਹੁੰਦੇ ਨੇ। ਉਹ ਅਸੀਂ ਲਾਸਟ ਟਾਈਮ ਵੀ ਖਬਰ ਚਲਾਈ ਸੀਗੀ ਤੇਜ ਚੈਨਲ ਦੇ ਵਿੱਚ। ਤੇ ਤਰਨ ਜੀ, ਤੁਹਾਡਾ thank you ਹੈਗਾ, ਬਹੁਤ ਵੱਡੀ ਤੁਸੀਂ ਅਵੇਅਰਨੈਸ ਦਿੱਤੀ ਹੈ ਲੋਕਾਂ ਨੂੰ ਔਰ ਅਸੀਂ ਸ਼ੁਭਕਾਮਨਾਵਾਂ ਦਿੰਦੇ ਹਾਂ, ਜੋ ਦੇਖ ਰਿਹਾ ਹੈਗਾ ਕੋਈ ਨਾ ਕੋਈ ਜਿਹੜਾ ਹੈਗਾ ਉਹਦੇ ਵਿੱਚ ਕਰੋੜਪਤੀ ਜ਼ਰੂਰ ਬਣੇਗਾ ਜਿਹੜਾ ਤੁਹਾਡੇ ਕੋਲ ਲੈ ਕੇ ਜਾਏਗਾ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਕੁ ਜਿਹੜਾ ਰਸ਼ ਹੈਗਾ ਇੱਥੇ, ਲੋਕੀ ਜਿਹੜੇ ਹੈਗੇ ਆਪਣੀ ਮਨਪਸੰਦ ਦੇ ਨੰਬਰ ਚੂਜ਼ ਕਰ ਰਹੇ ਨੇ ਔਰ ਲਾਟਰੀਆਂ ਲੈਣ ਆਏ ਨੇ। ਇਹਦਾ ਤੁਸੀਂ ਦੇਖ ਸਕਦੇ ਹੋ, ਬਹੁਤ ਲੋਕਾਂ ਨੂੰ ਇੱਕ ਕਹਿੰਦੇ ਨਾ ਖੁਸ਼ੀ ਹੈਗੀ ਹੈ ਵੀ ਅਸੀਂ ਵੀ ਸ਼ਾਇਦ ਕਰੋੜਪਤੀ ਬਣ ਜਾਈਏ। ਇੱਥੇ ਲੇਡੀਜ਼ ਆਏ ਹੋਏ ਨੇ, ਨੰਬਰ ਦੇਖ ਰਹੇ ਨੇ। ਮੈਡਮ, ਤੁਹਾਡਾ ਨਾਮ ਕੀ ਹੈਗਾ?
ਸੰਗੀਤਾ ਸ਼ਰਮਾ।
ਤੁਸੀਂ ਬੰਪਰ Draw ਦੀ ਲਾਟਰੀ ਲੈਣ ਆਏ ਹੋ ਤੇ ਕਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ? ਕੀ ਪਹਿਲਾਂ ਕਦੇ ਲਾਟਰੀ ਲਈ ਹੈ ਔਰ ਕਿੱਥੋਂ ਲਾਟਰੀ ਲੈਂਦੇ ਹੋ?
ਇੱਥੋਂ ਹੀ ਲੈਂਦੀ ਹਾਂ ਹਮੇਸ਼ਾ।
ਕਿਹੜੀ ਕੋਈ ਲਾਟਰੀ ਨਿਕਲੀ ਅੱਜ ਤੱਕ ਤੁਹਾਡੀ?
ਨਹੀਂ, 1000, 500, 5000 ਤੱਕ।
ਮਤਲਬ ਕਿ ਨਿਕਲੀ ਹੈ, ਚਾਹੇ ਛੋਟੇ ਇਨਾਮ ਨਿਕਲੇ ਆ। ਅੱਛਾ, ਵਿਸ਼ਵਾਸ ਹੈਗਾ ਇਹ ਕਾਊਂਟਰ ਤੇ?
ਹਾਂਜੀ, ਬਹੁਤ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਸਾਰੇ ਆਉਣ ਤੇ ਆਪਣਾ ਹਾਂਜੀ, ਗਾਂਧੀ ਗਰੁੱਪ ਤੋਂ ਲੈਣ ਆਪਣਾ ਬਹੁਤ।
ਤੁਸੀਂ ਭਾਜੀ, ਤੁਸੀਂ ਕੁਝ ਬੋਲੋਗੇ?
ਨਹੀਂ, ਮੈਂ ਇਹਨਾਂ ਦੇ ਨਾਲ ਹੀ ਹਾਂ ਜੀ।
ਨਾਲ ਹੈਗੇ, ਮੈਡਮ ਨੇ ਦੱਸਿਆ ਹੈਗਾ 500 ਹਜ਼ਾਰ ਤੱਕ ਤਾਂ ਨਿਕਲਦਾ ਹੀ ਸਾਡਾ ਇਨਾਮ।
ਹਾਂਜੀ।
ਕੀ ਕਹੋਗੇ?
ਵਧੀਆ ਜੀ, ਜਿਹੜਾ ਨਿਕਲ ਰਿਹਾ ਠੀਕ ਹੈ, ਦੇਖਦੇ ਹਾਂ ਅੱਗੇ ਕਿਸਮਤ ਅਜ਼ਮਾਉਂਦੇ ਹਾਂ ਕੀ ਬਣਦਾ।
ਮਤਲਬ ਖਾਲੀ ਨਹੀਂ ਗਿਆ, ਕੁਛ ਨਾ ਕੁਛ ਨਿਕਲਦਾ ਹੀ ਹੈ।
ਸੋ ਕਹਿਣ ਦਾ ਮਤਲਬ ਇਹ ਵੀ ਇਹਨਾਂ ਦਾ ਜਦੋਂ ਵੀ ਲੋਟਰੀ ਪਾਈ ਗਈ ਹੈਗੀ ਹੈ, ਇੱਕ ਜਿਹੜਾ ਕਾਊਂਟਰ ਹੈਗਾ, ਇਹ ਕਾਊਂਟਰ ਹੈਗਾ ਗੌਰਮੈਂਟ ਤੋਂ ਮਨਜ਼ੂਰਸ਼ੁਦਾ। ਲੋਟਰੀ ਜਿਹੜੀ ਹੈਗੀ ਹੈ ਪਾਈ ਹੈ, ਮੈਡਮ ਨੇ ਦੱਸਿਆ ਹੈਗਾ ਇੱਕ ਮਤਲਬ ਕਿ ਲੋਟਰੀ ਪਰਚੇਸ ਕਰਨ ਆਏ ਸੀਗੇ। ਇਹ ਕਹਿੰਦੇ ਵੀ ਕਹਾ ਕੇ ਕਹਾਇਆ ਗਿਆ ਹੋਵੇ, ਉਹ ਨਹੀਂ ਹੈਗਾ। ਤੁਹਾਡੇ ਸਾਹਮਣੇ ਨੈਚੁਰਲ ਬਾਈਟ ਕੀਤੀ ਅਸੀਂ, ਕੋਈ ਲੋਟਰੀ ਖਾਲੀ ਨਹੀਂ ਗਈ, ਭਾਵੇਂ ਛੋਟਾ ਇਨਾਮ ਨਿਕਲਿਆ ਹੈਗਾ। ਤੁਸੀਂ ਦੇਖਦੇ ਰਹੋ ਲਾਈਵ ਤੇ ਚੈਨਲ, ਇਸ ਤਰ੍ਹਾਂ ਦੀ ਖਬਰਾਂ ਲੈ ਕੇ ਅਸੀਂ ਫਿਰ ਹਾਜ਼ਰ ਹੋਵਾਂਗੇ।